ਹਾਂਜੀ, ਵੀ ਨਾਮ ਤਾਂ ਸਾਰੇ ਮਿਲਦੇ ਜੁਲਦੇ ਰੱਖਦੇ ਹੁੰਦੇ ਆ, ਪਰ ਇਸ ਦਾ ਨਾਂ ਸੀ ਆਕਾਸ਼ ਤੋਂ ਮੈਂ ਅਕਸ਼ਦੀਪ ਕਰਤਾ ਸੀ, ਕਿਉਂਕਿ ਮੈਨੂੰ ਅਕਸ਼ ਇੱਕ ਵੱਖਰਾ ਨਾਮ ਜੱਜ ਹੋਇਆ ਵੀ ਮੈਂ ਆਪਣੇ ਬੇਟੇ ਦਾ ਨਾਮ ਇੱਕ ਵਿਲੱਖਣ ਤਾਂ ਰੱਖਣਾਗਾ ਵੀ ਜੋ ਸਾਰਿਆਂ ਤੋਂ ਇੱਕ ਵੱਖਰਾ ਹੋਵੇ। ਪਰ ਮੇਰੇ ਬੱਚੇ ਨੇ ਮੇਰੇ ਅਕਸ਼ਦੀਪ ਰੱਖਣ ਦੇ ਨਾਲ ਪਤਾ ਨਹੀਂ ਪਤਾ ਨਹੀਂ ਪਰਮਾਤਮਾ ਨੇ ਕਰਵਾ ਰਿਹਾ ਸੀਗਾ, ਪਰ ਅੱਜ ਵਿਲੱਖਣਤਾ ਦਿਖਾਈ ਆ। ਅਕਸ਼ਦੀਪ ਆ ਜਿਹੜਾ ਅੱਜ ਸਾਡੇ ਪਿੰਡ ਦੇ ਵਿੱਚ ਨਾਮ ਵੀ ਇਕੱਲਾ ਗਾ, ਮੈਨੂੰ ਲੱਗਦਾ ਨੇੜੇ ਤੇੜੇ ਵੀ ਨਹੀਂ ਹੋਣਾ। ਆਕਾਸ਼ ਤਾਂ ਬਹੁਤ ਨੇ, ਪਰ ਅਕਸ਼ ਇਕੱਲਾ ਹੀ ਆ। ਪਰ ਇਹਨੇ ਉਹ ਬੁਲੰਦੀ ਹਾਸਲ ਕੀਤੀ ਹੈ ਜਿਹੜੀ ਕਿ ਨੇੜੇ ਤੇੜੇ ਨਹੀਂ ਕੀਤੀ, ਨਾ ਸਾਡੇ ਪਿੰਡ 'ਚ ਕੀਤੀ ਹੈ, ਨਾ ਸਾਡੇ ਜ਼ਿਲ੍ਹੇ 'ਚ ਕੀਤੀ ਹੈ। ਇਹ ਪਹਿਲਾ ਖਿਡਾਰੀ ਹੈ, ਪਹਿਲਾ ਹੀ ਅਕਸ਼ਦੀਪ ਆ ਜੋ ਇਸ ਬੁਲੰਦੀ ਨੂੰ ਪ੍ਰਾਪਤ ਕੀਤਾ ਗਾ। ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ ਜੀ ਵੀ ਜਿਹੜੇ ਨੇਵੀ ਦੇ ਵਿੱਚ ਆਪਣੀ ਦੇਸ਼ ਦੇ ਲਈ ਸੇਵਾ ਕਰ ਰਿਹਾ ਹੈਗਾ, ਇੱਕ ਬਹੁਤ ਹੀ ਸੱਚੀ ਸੁੱਚੀ ਸੇਵਾ ਗੀ ਉਹ। ਤੇ ਉਹਦੇ ਨਾਲ ਹੈ ਖੇਡਾਂ ਦੇ ਵਿੱਚ ਵੀ ਜਿਹੜਾ ਆਪਣਾ ਆਪਦੀ ਪਰਫਾਰਮੈਂਸ ਦਿਖਾ ਰਿਹਾ ਹੈ, ਉਹ ਵੀ ਇੱਕ ਸੱਚੀ ਸੇਵਾ ਗੀ ਉਹਦੀ। ਦੋਸੇ ਦੋਨੇ ਸੇਵਾ ਨਿਭਾਉਣੀਆਂ ਇੱਕ ਕਿਸੇ ਦੇ ਵੱਸ ਦੀ ਗੱਲ ਨਹੀਂ, ਪਰ ਮੇਰਾ ਬੇਟਾ ਗਾ ਜਿਹੜਾ ਜਦੋਂ ਦੋਨੇ ਇਕੱਠੀਆਂ ਸੇਵਾਵਾਂ ਤੇ ਸੱਚੀਆਂ ਤੇ ਸੁੱਚੀਆਂ ਸੇਵਾ ਨੇ ਉਹਨਾਂ ਨੂੰ ਅੱਜ ਪਾ ਰਿਹਾ ਹੈਗਾ।